ਸਿਮਰਨ ਦੇ ਵਿਆਹ ਨੂੰ ਹਜੇ ਇੱਕ ਦਿਨ ਹੀ ਹੋਇਆ ਸੀ ਕਿ ਉਹਦੀ ਸੱਸ ਨਿਹਾਲ ਕੌਰ ਬਾਥਰੂਮ ਵਿੱਚ ਪੈਰ ਤਿਲਕਣ ਦੇ ਕਾਰਨ ਡਿੱਗ ਪਈ। ਉਸ ਨੂੰ ਤੁਰੰਤ ਹੀ ਹਸਪਤਾਲ ਵਿੱਚ ਭਰਤੀ ਕਰਨਾ ਪਿਆ। ਨਿਹਾਲ ਕੌਰ ਦੀ ਸੱਜੀ ਲੱਤ ਉੱਤੇ ਪਲਾਸਟਰ ਚੜ੍ਹਾਇਆ ਹੋਣ ਕਾਰਨ ਉਸ ਨੂੰ ਘੱਟੋ-ਘੱਟ ਤਿੰਨ ਮਹੀਨਿਆਂ ਦੀ ਬੈੱਡ ਰੈਸਟ ਦੱਸ ਦਿੱਤਾ ਗਿਆ। ਅਜੇ ਤੱਕ ਜੋ ਮਹਿਮਾਨ ਘਰ ਵਿੱਚ ਰੁਕੇ ਹੋਏ ਸੀ, ਇੰਨਾ ਸੁਣਦੇ ਹੀ ਸਾਰੇ ਛੇਤੀ ਤੋਂ ਛੇਤੀ ਨਿਹਾਲ ਕੌਰ ਦੇ ਘਰੋਂ ਜਾਣ ਦੀ ਤਿਆਰੀ ਕਰਨ ਲੱਗਦੇ ਐ। ਇੱਥੋਂ ਤੱਕ ਕਿ ਸਭ ਤੋਂ ਪਹਿਲਾਂ ਗੁਰਤੇਜ ਦੀਆਂ ਦੋਹਾਂ ਭੈਣਾਂ ਨੇ ਵੀ ਵਾਪਸ ਜਾਣ ਦੀ ਤਿਆਰੀ ਕਰ ਲਈ। ਗੁਰਤੇਜ ਨੇ ਦੋਹਾਂ ਭੈਣਾਂ ਨੂੰ ਬਹੁਤ ਬੇਨਤੀ ਕੀਤੀ ਕਿ ਤੁਸੀਂ ਰੁਕ ਜਾਓ। ਵੱਡੀ ਭੈਣ ਨੂੰ ਬੋਲਿਆ, ਭੈਣੇ ਤੁਸੀਂ ਤਾਂ ਰੁਕ ਜਾਓ, ਮੰਮੀ ਦੀ ਅਜਿਹੀ ਹਾਲਤ ਵਿੱਚ ਤੁਸੀਂ ਚਲੇ ਜਾਓਗੇ ਤਾਂ ਮੈਂ ਇਕੱਲਾ ਸਾਰਾ ਕੁਝ ਕਿਵੇਂ ਸੰਭਾਲੂੰਗਾ? ਸਿਮਰਨ ਨੂੰ ਤਾਂ ਅਜੇ ਇੱਥੋਂ ਦਾ ਕੁਝ ਵੀ ਨਹੀਂ ਪਤਾ, ਉਹ ਤਾਂ ਨਵੀਂ ਆਈ ਹੈ। ਪਰ ਭੈਣ ਕਹਿਣ ਲੱਗੀ ਕਿ ਗੁਰਤੇਜ, ਮੈਂ ਕਿਵੇਂ ਰੁਕ ਸਕਦੀ ਹਾਂ? ਜੇ ਰਿਸੈਪਸ਼ਨ ਹੁੰਦੀ ਤਾਂ ਰੁਕ ਵੀ ਜਾਂਦੀ, ਪਰ ਹੁਣ ਮਾਂ ਦੇ ਬਿਮਾਰ ਹੋਣ ਕਾਰਨ ਰਿਸੈਪਸ਼ਨ ਤਾਂ ਹੋਣੋਂ ਰਹੀ, ਇਸ ਲਈ ਰੁਕਣ ਦਾ ਕੀ ਫਾਇਦਾ ਹੈ? ਹੁਣ ਮੰਮੀ ਦੀ ਜ਼ਿੰਮੇਵਾਰੀ ਤੁਹਾਡੀ ਦੋਹਾਂ ਦੀ ਹੈ, ਤੁਸੀਂ ਖੁਦ ਹੀ ਸਮਝ ਲਓ ਕਿ ਤੁਸੀਂ ਕਿਵੇਂ ਤੇ ਕੀ ਕਰਨਾ ਹੈ। ਗੁਰਤੇਜ ਨੇ ਵਿਆਹ ਵਿੱਚ ਆਈ ਮਾਸੀ, ਮਾਮੀ ਸਭ ਨੂੰ ਰੁਕਣ ਲਈ ਕਿਹਾ, ਪਰ ਕੋਈ ਵੀ ਰੁਕਣ ਲਈ ਤਿਆਰ ਨਾ ਹੋਇਆ। ਗੁਰਤੇਜ ਬਹੁਤ ਹੀ ਪਰੇਸ਼ਾਨ ਹੋ ਗਿਆ। ਉਸਦੀ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ ਤੇ ਕਿਵੇਂ ਕਰੇ। ਉਸੇ ਵਕਤ ਸਿਮਰਨ ਮੋਢੇ ਤੇ ਹੱਥ ਰੱਖ ਕੇ ਗੁਰਤੇਜ ਨੂੰ ਸਮਝਾਉਂਦੇ ਹੋਏ ਬੋਲੀ, ਗੁਰਤੇਜ, ਜਦੋਂ ਅਸੀਂ ਦੋਨੇ ਹਾਂ ਫਿਰ ਤੁਸੀਂ ਕਿਸ ਗੱਲ ਦੀ ਚਿੰਤਾ ਕਰਦੇ ਹੋ? ਆਪਾਂ ਦੋਨੇ ਜਾਣੇ ਮਿਲ ਕੇ ਮੰਮੀ ਨੂੰ ਸੰਭਾਲ ਲਵਾਂਗੇ। ਮੰਮੀ ਦੇ ਕੰਮਾਂ ਲਈ ਆਪਾਂ ਇੱਕ ਨਰਸ ਰੱਖ ਲਾਂਗੇ, ਜੋ ਉਹਨਾਂ ਦੇ ਸਾਰੇ ਕੰਮ ਕਰ ਦਿਆ ਕਰੂਗੀ। ਪਰ ਸਿਮਰਨ, ਇੱਕ ਨਰਸ ਦੇ ਭਰੋਸੇ ਮੰਮੀ ਨੂੰ ਆਪਾਂ ਇਕੱਲੀ ਕਿਵੇਂ ਛੱਡ ਸਕਦੇ ਹਾਂ? ਗੁਰਤੇਜ ਨੇ ਸਵਾਲੀਆ ਨਜ਼ਰਾਂ ਨਾਲ ਸਿਮਰਨ ਨੂੰ ਇਹ ਪੁੱਛਿਆ ਤਾਂ ਸਿਮਰਨ ਕਹਿਣ ਲੱਗੀ ਕਿ ਮੰਮੀ ਨੂੰ ਇਕੱਲੇ ਛੱਡਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਮੈਂ ਤੇ ਤੁਸੀਂ ਵਾਰੀ-ਵਾਰੀ ਨਾਲ ਛੁੱਟੀ ਲੈ ਕੇ ਮੰਮੀ ਦੇ ਨਾਲ ਰਹਾਂਗੇ। ਆਪਣੇ ਆਪਣੇ ਆਪਾਂ ਦਫ਼ਤਰ ਵਿੱਚ ਗੱਲ ਕਰਕੇ ਕੁਝ ਦਿਨਾਂ ਲਈ ਘਰ ਤੋਂ ਹੀ ਕੰਮ ਕਰ ਲਿਆ ਕਰਾਂਗੇ। ਪਰ ਅਜੇ ਤਾਂ ਵਿਆਹ ਦੀਆਂ ਕਈ ਰਸਮਾਂ ਵੀ ਬਾਕੀ ਨੇ, ਉਹਨਾਂ ਦਾ ਕੀ ਬਣੂਗਾ? ਗੁਰਤੇਜ ਨੇ ਕਿਹਾ, ਗੁਰਤੇਜ, ਕੋਈ ਵੀ ਰਸਮ ਆਪਣਿਆਂ ਤੋਂ ਵੱਡੀ ਨਹੀਂ ਹੁੰਦੀ। ਰਸਮ ਮੰਮੀ ਦੇ ਠੀਕ ਹੋਣ ਤੋਂ ਬਾਅਦ ਹੋ ਜਾਊਗੀ। ਨਵੀਂ ਨਵੇਲੀ ਪਤਨੀ ਦੀਆਂ ਅਜਿਹੀਆਂ ਸਮਝਦਾਰੀ ਭਰੀਆਂ ਗੱਲਾਂ ਸੁਣ ਕੇ ਗੁਰਤੇਜ ਨੂੰ ਹੌਸਲਾ ਹੋ ਗਿਆ। ਉਹ ਖੁਸ਼ ਸੀ ਕਿ ਉਸ ਨੂੰ ਵਧੀਆ ਘਰਵਾਲੀ ਮਿਲੀ ਹੈ। ਸਿਮਰਨ ਨੇ ਗੁਰਤੇਜ ਨੂੰ ਕਿਹਾ ਕਿ ਅਸੀਂ ਦੋਹਾਂ ਨੇ ਵਿਆਹ ਤੋਂ ਬਾਅਦ ਜੋ ਛੁੱਟੀਆਂ ਲਈਆਂ ਸੀ, ਆਪਾਂ ਉਹਨਾਂ ਨੂੰ ਐਵੇਂ ਘਰ ਵਿੱਚ ਬੈਠ ਕੇ ਬਰਬਾਦ ਨਾ ਕਰੀਏ। ਤੁਸੀਂ ਕੱਲ੍ਹ ਤੋਂ ਹੀ ਦਫ਼ਤਰ ਚਲੇ ਜਾਓ, ਕੇਰਾਂ ਮੈਂ ਛੁੱਟੀਆਂ ਲੈ ਲੈਂਦੀ ਹਾਂ ਤੇ ਮੈਂ ਘਰ ਤੋਂ ਮੰਮੀ ਨੂੰ ਤੇ ਘਰ ਨੂੰ ਦੋਹਾਂ ਨੂੰ ਸੰਭਾਲ ਲਵਾਂਗੀ। ਗੁਰਤੇਜ ਨੂੰ ਸਿਮਰਨ ਦੀ ਸਲਾਹ ਚੰਗੀ ਲੱਗੀ ਤੇ ਉਸਨੇ ਅਗਲੇ ਦਿਨ ਤੋਂ ਹੀ ਦਫ਼ਤਰ ਜਾਣਾ ਸ਼ੁਰੂ ਕਰ ਦਿੱਤਾ। ਸਿਮਰਨ ਨੇ ਘਰ ਦੀ ਤੇ ਆਪਣੀ ਸੱਸ ਦੀ ਪੂਰੀ ਜ਼ਿੰਮੇਵਾਰੀ ਸੰਭਾਲ ਲਈ।
ਸਿਮਰਨ ਦੇ ਕੰਮਾਂ ਵਿੱਚ ਭਾਵੇਂ ਕੁਸ਼ਲਤਾ ਦੀ ਕਮੀ ਸੀ, ਪਰ ਪਿਆਰ ਤੇ ਸਨਮਾਨ ਵਿੱਚ ਕੋਈ ਕਮੀ ਨਹੀਂ ਸੀ। ਉਹ ਜ਼ਿਆਦਾ ਤੋਂ ਜ਼ਿਆਦਾ ਸਮਾਂ ਨਿਹਾਲ ਕੌਰ ਦੇ ਕੋਲ ਬੈਠ ਕੇ ਉਹਦਾ ਮਨ ਬਹਿਲਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ। ਉਸਨੇ ਉਹਦੇ ਖਾਣ-ਪੀਣ ਦਾ ਵੀ ਖਾਸ ਖਿਆਲ ਰੱਖਣਾ। ਪਰ ਜਦੋਂ ਵੀ ਕੋਈ ਨਿਹਾਲ ਕੌਰ ਨੂੰ ਮਿਲਣ ਆਉਂਦਾ ਤਾਂ ਨਿਹਾਲ ਕੌਰ ਹਰ ਇੱਕ ਨੂੰ ਇਹੀ ਕਹਿੰਦੀ ਕਿ ਅੱਜ-ਕੱਲ੍ਹ ਦੀਆਂ ਕੁੜੀਆਂ ਸੇਵਾ ਕਰਨਾ ਤਾਂ ਜਾਣਦੀਆਂ ਹੀ ਨਹੀਂ। ਮੇਰੇ ਹੀ ਘਰ ਨੂੰ ਦੇਖ ਲਓ, ਸੇਵਾ ਨਾ ਕਰਨੀ ਪਵੇ ਇਹਦੇ ਲਈ ਇਹਨੇ ਇੱਕ ਨਰਸ ਰੱਖਤੀ। ਜਾਣਦੇ ਹੋ ਭੈਣ ਜੀ, ਜੇ ਮੇਰੀ ਧੀ ਕੋਈ ਆ ਜਾਂਦੀ ਤਾਂ ਉਹ ਘਰ ਨੂੰ ਚੰਗੀ ਤਰ੍ਹਾਂ ਸੰਭਾਲ ਲੈਂਦੀ, ਮੇਰੀ ਵੀ ਚੰਗੀ ਤਰੀਕੇ ਨਾਲ ਦੇਖਭਾਲ ਕਰ ਲੈਂਦੀ। ਪਰ ਕਿੱਥੇ, ਮੈਂ ਤਾਂ ਕਈ ਵਾਰੀ ਗੁਰਤੇਜ ਨੂੰ ਕਹਿ ਚੁੱਕੀ ਹਾਂ ਕਿ ਆਪਣੀਆਂ ਭੈਣਾਂ ਨੂੰ ਬੁਲਾ ਲੈ, ਪਰ ਗੁਰਤੇਜ ਹਰ ਵਾਰੀ ਮੇਰੀ ਗੱਲ ਨੂੰ ਟਾਲ ਦਿੰਦਾ ਹੈ। ਕਹਿੰਦਾ ਧੀਆਂ ਨੂੰ ਆਪਣੇ ਘਰ ਦੀ ਜ਼ਿੰਮੇਵਾਰੀ ਸੰਭਾਲਣ ਦਿਓ, ਅਸੀਂ ਹਾਂ ਨਾ ਤੁਹਾਡੇ ਲਈ ਤੁਹਾਡੇ ਨੂੰਹ ਪੁੱਤ, ਅਸੀਂ ਦੋਨੇ ਹੀ ਕਾਫੀ ਹਾਂ। ਗੁਰਤੇਜ ਨੂੰ ਕਿੱਥੇ ਪਤਾ ਹੈ ਕਿ ਨੂੰਹ ਕਦੇ ਧੀ ਨਹੀਂ ਬਣ ਸਕਦੀ। ਸੱਸ ਦੇ ਮੂੰਹੋਂ ਅਜਿਹੀਆਂ ਗੱਲਾਂ ਸੁਣ ਕੇ ਸਿਮਰਨ ਨੂੰ ਬਹੁਤ ਦੁੱਖ ਹੁੰਦਾ ਹੈ। ਉਸਨੂੰ ਇਹ ਗੱਲਾਂ ਬਹੁਤ ਹੀ ਬੁਰੀਆਂ ਲੱਗਦੀਆਂ, ਕਿਉਂਕਿ ਉਹ ਤਾਂ ਸੱਚੇ ਦਿਲੋਂ ਉਹਨੂੰ ਆਪਣਾ ਸਮਝਦੀ ਸੀ। ਪਰ ਉਹਨੇ ਇਹ ਗੱਲਾਂ ਕਦੇ ਵੀ ਗੁਰਤੇਜ ਨੂੰ ਨਾ ਦੱਸੀਆਂ, ਕਿਉਂਕਿ ਉਹ ਅਜੇ ਤੱਕ ਨਵੀਂ ਸੀ, ਇਸ ਘਰ ਦੇ ਮੈਂਬਰਾਂ ਨੂੰ ਜਾਂ ਗੁਰਤੇਜ ਨੂੰ ਕੁਝ ਜ਼ਿਆਦਾ ਨਹੀਂ ਸੀ ਜਾਣਦੀ। ਹੋ ਸਕਦਾ ਗੁਰਤੇਜ ਉਹਦੀਆਂ ਗੱਲਾਂ ਨੂੰ ਸੁਣ ਕੇ ਉਹਨੂੰ ਹੀ ਗਲਤ ਸਮਝ ਲਵੇ, ਇਸ ਲਈ ਉਹਨੇ ਚੁੱਪ ਰਹਿਣਾ ਹੀ ਠੀਕ ਸਮਝਿਆ। ਨਾਲ ਹੀ ਸੱਸ ਦੀਆਂ ਗੱਲਾਂ ਸੁਣ ਕੇ ਉਸਨੂੰ ਇਹ ਸੱਚਾਈ ਚੰਗੀ ਤਰ੍ਹਾਂ ਸਮਝ ਆ ਗਈ ਸੀ ਕਿ ਬਹੂ ਚਾਹੇ ਕਿੰਨੀ ਮਰਜ਼ੀ ਚੰਗੀ ਹੋਵੇ, ਉਹ ਕਦੇ ਵੀ ਧੀ ਨਹੀਂ ਬਣ ਸਕਦੀ। ਪਰ ਫੇਰ ਵੀ ਉਹ ਚੁੱਪਚਾਪ ਆਪਣਾ ਫਰਜ਼ ਨਿਭਾਉਂਦੀ ਰਹੀ। ਪੂਰੇ ਯਤਨਾਂ ਨਾਲ ਆਪਣੀ ਸੱਸ ਤੇ ਆਪਣੇ ਘਰ ਨੂੰ ਸੰਭਾਲਦੀ ਰਹੀ। ਪੰਦਰਾਂ ਦਿਨਾਂ ਬਾਅਦ ਗੁਰਤੇਜ ਨੇ ਉਸਨੂੰ ਕਿਹਾ ਕਿ ਸਿਮਰਨ, ਤੇਰੀਆਂ ਛੁੱਟੀਆਂ ਅੱਜ ਖਤਮ ਹੋ ਜਾਣਗੀਆਂ, ਕੱਲ੍ਹ ਤੋਂ ਤੂੰ ਵੀ ਦਫ਼ਤਰ ਜਾਣਾ ਸ਼ੁਰੂ ਕਰ ਦੀਂ। ਤੂੰ ਸਵੇਰੇ ਘਰ ਦਾ ਨਾਸ਼ਤਾ ਬਣਾ ਦਿਆ ਕਰੀਂ ਤੇ ਮੈਨੂੰ ਛੁੱਟੀ ਤਾਂ ਮਿਲੀ ਨਹੀਂ, ਪਰ ਪੰਦਰਾਂ ਦਿਨਾਂ ਤੱਕ ਘਰ ਤੋਂ ਹੀ ਕੰਮ ਕਰਨ ਦੀ ਇਜਾਜ਼ਤ ਮਿਲ ਗਈ ਹੈ। ਹੁਣ ਮੈਂ ਪੰਦਰਾਂ ਦਿਨ ਮਾਂ ਦੀ ਦੇਖਭਾਲ ਕਰ ਲੂੰਗਾ, ਘਰੇ ਰਹੂੰਗਾ ਤੇ ਮਾਂ ਨੂੰ ਦੇਖ ਲਿਆ ਕਰਾਂਗਾ। ਗੁਰਤੇਜ ਦੇ ਕਹਿਣ ਤੇ ਦੂਜੇ ਦਿਨ ਹੀ ਸਿਮਰਨ ਦਫ਼ਤਰ ਜਾਣ ਲੱਗ ਗਈ। ਇੱਕ ਹਫ਼ਤੇ ਬਾਅਦ ਦੁਪਹਿਰ ਨੂੰ ਨਰਸ ਨੇ ਦਰਵਾਜ਼ਾ ਖੋਲ੍ਹਿਆ। ਗੁਆਂਢ ਵਾਲੀ ਸਰਬੀ ਆਂਟੀ ਆਈ ਸੀ। ਨਿਹਾਲ ਕੌਰ ਨੂੰ ਇਹ ਤਾਂ ਪਤਾ ਸੀ ਵੀ ਗੁਰਤੇਜ ਘਰੇ ਹੀ ਹੈ, ਪਰ ਉਸਨੂੰ ਇਹ ਲੱਗਦਾ ਸੀ ਕਿ ਉਹ ਤਾਂ ਹੈੱਡਫੋਨ ਲਾ ਕੇ ਆਪਣਾ ਕੰਮ ਕਰ ਰਿਹਾ ਹੋਵੇਗਾ। ਇਸ ਲਈ ਉਹਨੇ ਸਰਬੀ ਦੀਆਂ ਤੇ ਉਹਦੀਆਂ ਗੱਲਾਂ ਨੂੰ ਸੁਣਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਉਹ ਨਿਸ਼ਚਿੰਤ ਹੋ ਕੇ ਆਪਸ ਵਿੱਚ ਗੱਲਾਂ ਕਰਨ ਲੱਗ ਗਈਆਂ। ਉਸਨੂੰ ਨਹੀਂ ਸੀ ਪਤਾ ਕਿ ਗੁਰਤੇਜ ਉਸ ਵਕਤ ਖਾਣਾ ਖਾ ਰਿਹਾ ਹੈ ਅਤੇ ਉਹਨਾਂ ਦੋਹਾਂ ਦੀਆਂ ਗੱਲਾਂ ਨੂੰ ਸਪਸ਼ਟ ਰੂਪ ਵਿੱਚ ਸੁਣ ਰਿਹਾ ਹੈ। ਆਪਣੀ ਮਾਂ ਦੇ ਮੂੰਹੋਂ ਇਹ ਸਭ ਕੁਝ ਸੁਣ ਕੇ ਗੁਰਤੇਜ ਨੂੰ ਬਹੁਤ ਹੈਰਾਨੀ ਹੋਈ। ਇਸ ਪੂਰੇ ਸਮੇਂ ਵਿੱਚ ਜਦੋਂ ਸਭ ਨੇ ਉਹਦੀ ਸੇਵਾ ਕਰਨ ਤੋਂ ਇਨਕਾਰ ਕਰ ਦਿੱਤਾ ਸੀ ਤੇ ਉਹਦੀ ਨਵੀਂ ਨੂੰਹ, ਜਿਹਦੇ ਹੱਥਾਂ 'ਤੇ ਅਜੇ ਤੱਕ ਮਹਿੰਦੀ ਵੀ ਨਹੀਂ ਸੀ ਉਤਰੀ, ਉਹਨੇ ਪੂਰਾ ਘਰ ਸੰਭਾਲ ਕੇ ਉਹਨਾਂ ਦੀ ਸੇਵਾ ਕੀਤੀ ਸੀ। ਇੱਥੋਂ ਤੱਕ ਕਿ ਉਹ ਵਿਚਾਰੀ ਤਾਂ ਇੱਕ ਵਾਰੀ ਵੀ ਮਿਲਣ ਲਈ ਆਪਣੇ ਪੇਕੇ ਘਰ ਨਾ ਗਈ। ਪਰ ਨਿਹਾਲ ਕੌਰ ਸਰਬੀ ਦੇ ਸਾਹਮਣੇ ਕਹਿ ਰਹੀ ਸੀ ਕਿ ਸੱਸ ਦੀ ਤਕਲੀਫ ਨੂੰਹ ਨੂੰ ਕਿਵੇਂ ਸਮਝ ਆ ਸਕਦੀ ਹੈ। ਧੀ ਹੁੰਦੀ ਤਾਂ ਉਹ ਪਿਆਰ ਦਿਖਾਉਂਦੀ, ਇੱਥੇ ਤਾਂ ਦਿਖਾਵੇ ਲਈ ਸਭ ਕੁਝ ਕੀਤਾ ਜਾ ਰਿਹਾ ਹੈ।
ਉਲਟਾ ਸਿੱਧਾ ਕਰਕੇ ਬਸ ਬਲਾ ਟਾਲ ਦਿੱਤੀ ਜਾਂਦੀ ਹੈ। ਮੈਂ ਤਾਂ ਗੁਰਤੇਜ ਨੂੰ ਕਿੰਨੀ ਵਾਰੀ ਕਿਹਾ ਕਿ ਮੇਰੀਆਂ ਧੀਆਂ ਨੂੰ ਬੁਲਾ ਦੇ, ਉਹ ਸਭ ਕਰ ਲੈਣਗੀਆਂ। ਪਰ ਭੈਣੇ, ਤੂੰ ਤਾਂ ਜਾਣਦੀ ਐ ਕਿ ਵਿਆਹ ਤੋਂ ਬਾਅਦ ਮਾਂ ਦੀ ਗੱਲ ਸੁਣੀ ਕਿੱਥੇ ਜਾਂਦੀ ਐ। ਇਹ ਸਭ ਕੁਝ ਸੁਣ ਕੇ ਸਰਬੀ ਨੇ ਕਿਹਾ, ਨਿਹਾਲ ਕੁਰੇ, ਜੇ ਤੂੰ ਇੰਨੀ ਤਕਲੀਫ ਵਿੱਚ ਐ ਤਾਂ ਖੁਦ ਹੀ ਧੀ ਨੂੰ ਫੋਨ ਕਰ ਲੈ ਜਾਂ ਆਪਣੀ ਭੈਣ ਨੂੰ ਬੁਲਾ ਲੈ। ਪਰ ਨਿਹਾਲ ਕੌਰ ਕਹਿਣ ਲੱਗਦੀ ਹੈ ਕਿ ਪਤਾ ਨਹੀਂ ਭੈਣੇ ਮੇਰੇ ਫੋਨ ਨੂੰ ਕੀ ਹੋ ਗਿਆ, ਕਿਸੇ ਵੀ ਰਿਸ਼ਤੇਦਾਰ ਦਾ ਫੋਨ ਨਹੀਂ ਲੱਗਦਾ। ਕਿੰਨੀ ਵਾਰੀ ਗੁਰਤੇਜ ਤੇ ਸਿਮਰਨ ਨੂੰ ਠੀਕ ਕਰਾਉਣ ਲਈ ਕਿਹਾ, ਪਰ ਕੋਈ ਸੁਣਦਾ ਹੀ ਨਹੀਂ। ਮੈਨੂੰ ਤਾਂ ਲੱਗਦਾ ਉਹਨਾਂ ਨੇ ਜਾਣਬੁੱਝ ਕੇ ਮੇਰਾ ਫੋਨ ਖਰਾਬ ਕੀਤਾ ਹੈ ਤਾਂ ਜੋ ਮੈਂ ਕਿਸੇ ਨਾਲ ਗੱਲ ਨਾ ਕਰ ਸਕਾਂ। ਨਿਹਾਲ ਕੁਰੇ, ਹੁਣ ਤੂੰ ਜ਼ਿਆਦਾ ਨਾ ਸੋਚ, ਜਿਵੇਂ ਤਿਵੇਂ ਆਪਣੇ ਦਿਨ ਕੱਟ ਲੈ। ਨੂੰਹਾਂ ਦੇ ਆ ਜਾਣ ਤੋਂ ਬਾਅਦ ਐਵੇਂ ਹੀ ਹੁੰਦਾ ਹੈ। ਇਹ ਸਭ ਕੁਝ ਸੁਣ ਕੇ ਗੁਰਤੇਜ ਨੂੰ ਕੁਝ ਵੀ ਸਮਝ ਨਾ ਆਈ। ਉਸਨੇ ਨਰਸ ਨੂੰ ਬੁਲਾ ਕੇ ਪੁੱਛਿਆ ਤਾਂ ਨਰਸ ਕਹਿਣ ਲੱਗੀ ਕਿ ਨਿਹਾਲ ਕੌਰ ਹਰ ਆਉਣ ਜਾਣ ਵਾਲੇ ਦੇ ਸਾਹਮਣੇ ਸਿਮਰਨ ਭਾਬੀ ਦੇ ਹੁੰਦੇ ਹੋਏ ਵੀ ਅਜਿਹੀਆਂ ਗੱਲਾਂ ਕਰਦੀ ਸੀ। ਇਹ ਸਭ ਕੁਝ ਸੁਣਨ ਤੋਂ ਬਾਅਦ ਗੁਰਤੇਜ ਦਾ ਕੰਮ ਕਰਨ ਵਿੱਚ ਮਨ ਨਾ ਲੱਗਿਆ। ਉਹ ਸੋਚਣ ਲੱਗਿਆ ਕਿ ਇਹਦਾ ਮਤਲਬ ਸਿਮਰਨ ਨੂੰ ਸਭ ਕੁਝ ਪਤਾ ਹੈ, ਉਹਨੂੰ ਕਿੰਨੀ ਤਕਲੀਫ ਹੁੰਦੀ ਹੋਊਗੀ ਜਦ ਕਿ ਇੰਨਾ ਕਰਨ ਤੋਂ ਬਾਅਦ ਵੀ ਉਹਨੂੰ ਇਹ ਸਭ ਕੁਝ ਸੁਣਨਾ ਪਿਆ। ਇੱਕ ਉਸਨੇ ਫੈਸਲਾ ਕਰ ਲਿਆ। ਗੁਰਤੇਜ ਸਰਬੀ ਆਂਟੀ ਦੇ ਜਾਣ ਤੋਂ ਬਾਅਦ ਨਿਹਾਲ ਕੌਰ ਦੇ ਕੋਲ ਜਾ ਕੇ ਬੈਠ ਗਿਆ ਤੇ ਕਹਿਣ ਲੱਗਿਆ, ਮੰਮੀ, ਤੁਸੀਂ ਭੈਣ ਨੂੰ ਬੁਲਾਉਣਾ ਚਾਹੁੰਦੇ ਹੋ ਨਾ? ਹਾਂ, ਮੈਂ ਤਾਂ ਕਿੰਨੇ ਦਿਨਾਂ ਤੋਂ ਤੁਹਾਨੂੰ ਦੋਨਾਂ ਨੂੰ ਕਹਿ ਰਹੀ ਹਾਂ ਕਿ ਮੇਰੀ ਧੀ ਨੂੰ ਬੁਲਾ ਦਿਓ। ਤਾਂ ਗੁਰਤੇਜ ਕਹਿਣ ਲੱਗਿਆ, ਠੀਕ ਹੈ ਮਾਂ, ਮੈਂ ਤੁਹਾਡੇ ਸਾਹਮਣੇ ਹੀ ਭੈਣ ਨੂੰ ਫੋਨ ਕਰਦਾ, ਫੋਨ ਸਪੀਕਰ ਤੇ ਹੋਊਗਾ, ਪਰ ਤੁਸੀਂ ਕੁਝ ਨਾ ਬੋਲਿਓ, ਸਿਰਫ ਚੁੱਪਚਾਪ ਸੁਣਦੇ ਰਹੋ। ਗੁਰਤੇਜ ਨੇ ਆਪਣੀ ਭੈਣ ਨੂੰ ਫੋਨ ਕੀਤਾ। ਫੋਨ ਚੁੱਕਦੇ ਹੀ ਗੁਰਤੇਜ ਦੀ ਭੈਣ ਨੇ ਉਸੇ ਵਕਤ ਕਿਹਾ, ਗੁਰਤੇਜ, ਕੀ ਗੱਲ ਹੈ? ਮੰਮੀ ਵੀ ਮੈਨੂੰ ਵਾਰੀ-ਵਾਰੀ ਫੋਨ ਕਰਕੇ ਪਰੇਸ਼ਾਨ ਕਰਦੇ ਰਹਿੰਦੇ ਐ, ਇਸੇ ਲਈ ਤਾਂ ਮੈਂ ਉਹਨਾਂ ਦਾ ਫੋਨ ਬਲੌਕ ਕਰ ਦਿੱਤਾ ਹੈ। ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਮਾਂ ਦੀ ਪ੍ਰੋਬਲਮ ਹੁਣ ਤੁਹਾਡੀ ਦੋਵਾਂ ਦੀ ਹੈ, ਉਸ ਵਿੱਚ ਮੇਰਾ ਕੋਈ ਲੈਣਾ ਦੇਣਾ ਨਹੀਂ। ਪਰ ਭੈਣੇ, ਮੰਮੀ ਤੁਹਾਨੂੰ ਬਹੁਤ ਯਾਦ ਕਰਦੀ ਐ, ਥੋੜ੍ਹੇ ਦਿਨਾਂ ਲਈ ਆ ਕੇ ਮੰਮੀ ਦੇ ਕੋਲ ਰਹਿ ਜਾਓ ਤੁਸੀਂ। ਨਾ, ਪਹਿਲੀ ਗੱਲ ਤਾਂ ਕੁਝ ਹੋਰ ਸੀ, ਹੁਣ ਮੈਂ ਇੱਥੇ ਆ ਕੇ ਗੁਲਾਮੀ ਨਹੀਂ ਕਰਨੀ। ਪੇਕੇ ਆਉਣੀ ਆ ਤਾਂ ਮੈਂ ਸਿਰਫ ਆਰਾਮ ਕਰਨ ਦੇ ਲਈ ਆਉਣਾ ਹੈ। ਜੇ ਉੱਥੇ ਆ ਕੇ ਵੀ ਮੈਨੂੰ ਕੰਮ ਕਰਨਾ ਪਊਗਾ ਫਿਰ ਤਾਂ ਮੈਂ ਆਪਦੇ ਘਰ ਹੀ ਚੰਗੀ ਹਾਂ। ਇਹ ਕਹਿ ਕੇ ਉਸਨੇ ਗੁਰਤੇਜ ਦੀ ਕੋਈ ਵੀ ਗੱਲ ਸੁਣੇ ਬਿਨਾਂ ਹੀ ਫੋਨ ਕੱਟ ਦਿੱਤਾ। ਫਿਰ ਗੁਰਤੇਜ ਨੇ ਦੂਜੀ ਭੈਣ ਨੂੰ ਫੋਨ ਕੀਤਾ, ਉਹਦਾ ਵੀ ਲਗਭਗ ਇਹੀ ਜਵਾਬ ਸੀ। ਗੁਰਤੇਜ ਨੇ ਨਿਹਾਲ ਕੌਰ ਵੱਲ ਵੇਖਿਆ ਤੇ ਕਿਹਾ, ਮੰਮੀ, ਸੁਣ ਲਿਆ ਨਾ ਤੁਹਾਡੀਆਂ ਆਪਣੀਆਂ ਧੀਆਂ ਕੀ ਕਹਿ ਰਹੀਆਂ? ਇਸ ਤਰ੍ਹਾਂ ਤੁਹਾਡਾ ਮੋਬਾਈਲ ਨੰਬਰ ਮਾਸੀ, ਮਾਮੀ ਸਭ ਨੇ ਬਲੌਕ ਕਰ ਦਿੱਤਾ ਹੈ। ਜੇ ਵਿਸ਼ਵਾਸ ਨਹੀਂ ਤਾਂ ਸਭ ਨੂੰ ਫੋਨ ਕਰਕੇ ਸਭ ਦੀ ਸੱਚਾਈ ਤੁਹਾਨੂੰ ਦਿਖਾ ਦਿੰਦਾ। ਤੁਹਾਨੂੰ ਦੁੱਖ ਨਾ ਹੋਵੇ ਇਸ ਲਈ ਮੈਂ ਤੇ ਸਿਮਰਨ ਨੇ ਤੁਹਾਨੂੰ ਕੁਝ ਨਹੀਂ ਦੱਸਿਆ।
ਇੱਥੋਂ ਤੱਕ ਕਿ ਤੁਹਾਡੀ ਭੈਣ ਤੇ ਤੁਹਾਡੀ ਭਾਬੀ ਵੀ ਰੁਕਣ ਲਈ ਤਿਆਰ ਨਹੀਂ ਸੀ ਹੋਈਆਂ। ਸਿਮਰਨ ਨੇ ਤੁਹਾਡੀ ਸੇਵਾ ਕੀਤੀ, ਪਰ ਉਹਦਾ ਫਲ ਤੁਸੀਂ ਉਹਨੂੰ ਇਹ ਦਿੱਤਾ, ਉਹਦਾ ਦਿਲ ਦੁਖਾਇਆ, ਗੁਆਂਢੀਆਂ ਦੇ ਸਾਹਮਣੇ ਉਹਦੀਆਂ ਚੁਗਲੀਆਂ ਕੀਤੀਆਂ। ਸੱਚ ਹੀ ਕਿਹਾ ਸਿਆਣਿਆਂ ਨੇ ਕਿ ਬਹੂ ਚਾਹੇ ਕਿੰਨੀ ਵੀ ਚੰਗਾ ਕਰ ਲੇ, ਪਰ ਉਹ ਕਦੇ ਧੀ ਨਹੀਂ ਬਣ ਸਕਦੀ। ਇਹ ਕਹਿ ਕੇ ਗੁਰਤੇਜ ਉੱਠ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਪਰ ਹੈਰਾਨ ਬੈਠੀ ਨਿਹਾਲ ਕੌਰ ਸਮਝ ਗਈ ਸੀ ਕਿ ਉਸਨੇ ਆਪਣੀ ਮੂਰਖਤਾ ਦੇ ਨਾਲ ਆਪਣੇ ਮੁੰਡੇ ਦੇ ਮਨ ਵਿੱਚ ਇੱਕ ਅਜਿਹੀ ਗੰਢ ਪਾ ਦਿੱਤੀ ਹੈ, ਜਿਹਨੂੰ ਉਹ ਕੁਝ ਵੀ ਕਰ ਲੇ ਆਸਾਨੀ ਨਾਲ ਨਹੀਂ ਖੋਲ੍ਹ ਸਕਦੀ। ਪਰ ਨਿਹਾਲ ਕੌਰ ਨੇ ਸੋਚਿਆ ਕਿ ਭਾਵੇਂ ਮੈਂ ਉਮਰ ਵਿੱਚ ਤੇ ਰਿਸ਼ਤੇ ਵਿੱਚ ਵੱਡੀ ਹਾਂ, ਪਰ ਗਲਤੀ ਤਾਂ ਮੇਰੇ ਤੋਂ ਹੀ ਹੋਈ ਹੈ ਤੇ ਮੈਂ ਆਪਣੀ ਗਲਤੀ ਦੀ ਆਪਣੀ ਨੂੰਹ ਤੋਂ ਮਾਫੀ ਮੰਗ ਲੂੰਗੀ। ਸ਼ਾਮ ਨੂੰ ਜਦੋਂ ਸਿਮਰਨ ਘਰ ਆਈ ਤਾਂ ਨਿਹਾਲ ਕੌਰ ਨੇ ਅੱਖਾਂ ਵਿੱਚ ਹੰਝੂ ਭਰਦੇ ਹੋਏ ਆਪਣੀ ਨੂੰਹ ਸਿਮਰਨ ਤੋਂ ਮਾਫੀ ਮੰਗਦੇ ਹੋਏ ਕਿਹਾ, ਸਿਮਰਨ, ਮੈਨੂੰ ਮਾਫ ਕਰ ਦੇ। ਮੈਂ ਜਾਣਦੀ ਹਾਂ ਪੁੱਤ, ਮੈਂ ਤੈਨੂੰ ਬਹੁਤ ਦੁੱਖ ਦਿੱਤਾ ਹੈ। ਤੂੰ ਮੇਰੀ ਧੀ ਬਣ ਕੇ ਮੇਰੀ ਸੇਵਾ ਕਰਦੀ ਰਹੀ, ਜਦ ਕਿ ਮੇਰੀਆਂ ਆਪਣੀਆਂ ਧੀਆਂ ਉਸ ਦਿਨ ਤੋਂ ਬਾਅਦ ਆਪਣੀ ਮਾਂ ਦਾ ਹਾਲ ਚਾਲ ਪੁੱਛਣ ਤੱਕ ਨਹੀਂ ਆਈਆਂ। ਇੰਨਾ ਕਹਿ ਕੇ ਨਿਹਾਲ ਕੌਰ ਫੁੱਟ-ਫੁੱਟ ਕੇ ਰੋਣ ਲੱਗ ਪਈ। ਇਹ ਸੁਣ ਕੇ ਸਿਮਰਨ ਕਹਿੰਦੀ ਹੈ ਕਿ ਮੰਮੀ ਜੀ, ਰੋ ਨਾ। ਸਿਮਰਨ ਨੇ ਆਪਣੀ ਸੱਸ ਨੂੰ ਆਪਣੇ ਗਲ ਨਾਲ ਲਾ ਲਿਆ ਤੇ ਕਿਹਾ ਕਿ ਤੁਹਾਡੇ ਵਿੱਚੋਂ ਮੈਨੂੰ ਆਪਣੀ ਮੰਮੀ ਦਿਖਦੀ ਹੈ। ਮੈਨੂੰ ਤੁਸੀਂ ਮੇਰੀ ਮੰਮੀ ਵਰਗੇ ਹੀ ਲੱਗਦੇ ਹੋ। ਮੈਨੂੰ ਤੁਹਾਡੀ ਕਿਸੇ ਵੀ ਗੱਲ ਦਾ ਕੋਈ ਬੁਰਾ ਨਹੀਂ ਲੱਗਿਆ। ਸਿਮਰਨ ਦੀ ਗੱਲ ਸੁਣ ਕੇ ਨਿਹਾਲ ਕੌਰ ਨੇ ਆਪਣੀ ਨੂੰਹ ਨੂੰ ਕੱਸ ਕੇ ਗਲ ਨਾਲ ਲਾ ਲਿਆ ਤੇ ਬੋਲੀ, ਸਿਮਰਨ, ਤੂੰ ਮੇਰੀ ਨੂੰਹ ਨਹੀਂ, ਮੇਰੀ ਧੀ ਐ। ਬਾਹਰ ਖੜਾ ਗੁਰਤੇਜ ਇਹ ਸਾਰਾ ਕੁਝ ਦੇਖ ਰਿਹਾ ਸੀ। ਸੱਸ ਨੂੰਹ ਦਾ ਪਿਆਰ ਦੇਖ ਕੇ ਉਸਦੀਆਂ ਵੀ ਅੱਖਾਂ ਭਰ ਆਈਆਂ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਇਹੋ ਜਿਹੀਆਂ ਦਿਲ ਨੂੰ ਛੂਹ ਲੈ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਤੁਸੀਂ ਆਪਣੇ ਕੀਮਤੀ ਵਿਚਾਰ ਕਮੈਂਟਾਂ ਰਾਹੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਕਹਾਣੀ ਸੁਣਨ ਲਈ, ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।